ਜਿਹੜਾ ਇੱਕ ਯੂਨਿਟੀ ਜੋ ਦਿਖ ਰਹੀ ਹੈਗੀ ਹੈ ਇਸ ਟਾਈਮ ਦੇਖ ਕੇ, ਸ਼ਾਇਦ ਮੈਂ ਕਹਿੰਦੀ ਪਾਕਿਸਤਾਨ ਅਗਰ ਦੇਖ ਲੇ ਇਹ ਵਾਲੀ ਚੀਜ਼ ਤਾਂ ਵੈਸੇ ਹੀ ਉਹ ਡਰ ਜਾਏਗਾ ਦੇਖ ਕੇ ਕਿ ਇੰਨਾ ਜੋਸ਼ ਹੈ ਸਾਡੇ ਨੌਜਵਾਨਾਂ ਦੇ ਵਿੱਚ ਕੀ ਪਾਕਿਸਤਾਨ ਦੇ ਵਿੱਚ ਕੀ ਪਾਕਿਸਤਾਨ ਨੂੰ ਮਿੱਟੀ 'ਚ ਮਿਲਾ ਦੇਣਾ। ਬਸ ਇੰਨਾ ਉਹ ਹੈਗਾ, ਜੇ ਅਸੀਂ ਇਹਨਾਂ ਨੂੰ ਇਦਾਂ ਹੀ ਬਾਰਡਰ ਤੇ ਭੇਜ ਦਈਏ, ਮੈਨੂੰ ਲੱਗਦਾ ਇਦਾਂ ਹੀ ਚੜ੍ਹਾਈ ਕਰ ਦੇਣਗੇ ਪਾਕਿਸਤਾਨ।
एडवाइजरी आपके राज्य, आपके डिस्ट्रिक्ट, आपके नेशन दे रहा है, डिपार्टमेंट दे रहा है, उसी को फॉलो कीजिए। फेक न्यूज़ में ना आइए। इस समय जो वॉर केवल बम बारूदों से नहीं होता, इस समय जो भगदड़ मच सकती है, पैनिक हो सकती है ना, ये भी एक वॉर का सिचुएशन है। इसे मिस इन्फॉर्मेशन वॉर कहते हैं। फेक न्यूज़ पर भरोसा करना यानी अपने पैर के पर ऊपर कुल्हाड़ी मारना। कुछ एक पेज है, जैसे चंडीगढ़ एडमिनिस्ट्रेशन पेज है, ठीक है, मीडिया भी कुछ जो वेरीफाइड है नेशनल लेवल पे, स्टेट लेवल पे, डिस्ट्रिक्ट लेवल पे, उन्हीं का न्यूज़ देखे।
ਭਾਰਤ ਤੇ ਪਾਕਿਸਤਾਨ ਦੇ ਜੋ ਜੰਗ ਵਾਲੇ ਹਾਲਾਤ ਬਣੇ ਹੋਏ ਨੇ, ਇਸ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਵੱਲੋਂ ਡਾਇਰੈਕਸ਼ਨ ਦਿੱਤੀਆਂ ਜਾ ਰਹੀਆਂ ਨੇ ਕਿ ਰਾਤ ਵੇਲੇ ਤੁਸੀਂ ਦੁਕਾਨਾਂ ਬੰਦ ਕਰਕੇ, ਘਰਾਂ ਦੇ ਵਿੱਚ ਲਾਈਟਾਂ ਬੰਦ ਕਰਕੇ ਰਹੋ। ਦੂਜੇ ਪਾਸੇ ਦੱਸ ਦਿੰਦੇ ਕਿ ਬਾਰਡਰ ਤੇ ਸਥਿਤੀ ਬਣੀ ਹੋਈ ਹੈ, ਉਸ ਨੂੰ ਲੈ ਕੇ ਭਾਵੇਂ ਕਿ ਆਰਮੀ ਦੇ ਜਵਾਨ ਜਾਂ ਫਿਰ ਸਾਡੇ ਡਿਫੈਂਸ ਮਿਨਿਸਟਰ ਜਿਹੜੇ ਲਗਾਤਾਰ ਇਹ ਕਹਿ ਰਹੇ ਨੇ ਕਿ ਪੂਰੀ ਸਥਿਤੀ ਸਾਡੇ ਕੰਟਰੋਲ ਦੇ ਵਿੱਚ ਹੈ, ਕਿਸੇ ਤਰੀਕੇ ਦੀ ਕੋਈ ਤਣਾਅਪੂਰਨ ਵਾਲੀ ਨਹੀਂ। ਪਰ ਦੂਜੇ ਪਾਸੇ ਦੱਸ ਦਿੰਦੇ ਹਾਂ ਕਿ ਅ, ਤਿਆਰੀਆਂ ਜ਼ਰੂਰ ਤੇ ਪ੍ਰਸ਼ਾਸਨ ਵੱਲੋਂ ਕੀਤੀਆਂ ਜਾਂਦੀਆਂ ਨੇ, ਸਰਕਾਰ ਵੱਲੋਂ ਕੀਤੀਆਂ ਜਾਂਦੀਆਂ ਨੇ। ਕਿਤੇ ਨਾ ਕਿਤੇ ਅਗਰ ਦੇਸ਼ ਵਾਸਤੇ ਆਮ ਲੋਕਾਂ ਦੀ ਲੋੜ ਪਵੇ ਤਾਂ ਕਿਸ ਤਰੀਕੇ ਦੀ ਤਿਆਰੀ ਜਿਹੜਾ ਸਰਕਾਰ ਰੱਖਣਾ ਚਾਹੁੰਦੀ ਹੈ, ਤਾਂ ਇਸ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਅ, ਜੋ ਅ, ਤਿਰੰਗਾ ਗਰਾਊਂਡ ਜਿਸ ਨੂੰ ਕਿਹਾ ਜਾਂਦਾ, ਉਸ ਗਰਾਊਂਡ ਦੇ ਵਿੱਚ ਅੱਜ ਵੱਡੀ ਗਿਣਤੀ ਤੁਸੀਂ ਦੇਖੋ ਕਿ ਨੌਜਵਾਨ ਪਹੁੰਚੇ ਹੋਏ ਸੀ, ਜੋ ਕਿ ਆਪਣੇ ਦੱਸਿਆ ਜਾ ਰਿਹਾ ਕਿ ਟ੍ਰੇਨਿੰਗ ਦੌਰਾਨ ਅ, ਦੇਸ਼ ਵਾਸਤੇ ਅ, ਹਰ ਤਰੀਕੇ ਦੀ ਮਦਦ ਕਰਨ ਵਾਸਤੇ ਅੱਗੇ ਆਏ ਨੇ। ਇਹ ਬਹੁਤ ਵੱਡੀ ਖਬਰ ਹੈ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਸਾਡੇ ਨਾਲ ਇੱਕ ਨੌਜਵਾਨ ਸਾਡੇ ਨਾਲ ਹੈ। ਤਾਂ ਸਰ, ਜਿਹੜੀ ਅੱਜ ਦਾ ਬਹੁਤ ਕਰਾਊਡ ਇਕੱਠਾ ਹੋਇਆ ਨੌਜਵਾਨਾਂ ਦਾ ਦੇਸ਼ ਵਾਸਤੇ ਅ, ਹਰ ਤਰੀਕੇ ਦੀ ਮਦਦ ਕਰਨ ਵਾਸਤੇ, ਕਿਵੇਂ ਦੀ ਲੋੜ ਜਿਹੜੀ ਦੇਸ਼ ਨੂੰ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਹੈ ਜੋ ਅੱਗੇ ਵੱਧ ਚੜ੍ਹ ਕੇ ਆ ਰਹੇ?
ਸਰ, ਜਿਹੜੀ ਆਪਣੀ ਯੰਗ ਜਨਰੇਸ਼ਨ ਹੈ, ਆਪਣਾ ਯੰਗ ਖੂਨ ਹੈ, ਆਪਣੀ ਬਹੁਤ ਬੜੀ ਆਬਾਦੀ ਯੰਗ ਹੈ ਤੇ ਉਹ ਯੰਗ ਜਨਰੇਸ਼ਨ ਹੈ, ਇਹਨਾਂ ਨੇ ਇਮੋਸ਼ਨਲ ਹੈ ਔਰ ਦੇਸ਼ ਦੇ ਪ੍ਰਤੀ ਪਿਆਰ ਹੈ। ਇਸ ਕਰਕੇ ਇੱਥੇ ਲੋਕ ਇਕੱਠੇ ਹੋਏ ਨੇ ਔਰ ਥੋੜ੍ ਕੱਲ੍ਹ ਸ਼ਾਮ ਨੂੰ ਮੈਸੇਜ ਮਿਲਿਆ, ਅੱਜ ਹਜ਼ਾਰੋਂ ਲੋਕ ਇਕੱਠੇ ਹੋ ਗਏ। ਸਰ, ਇਹਦੇ ਨਾਲ ਪਤਾ ਲੱਗਦਾ ਕਿ ਸਾਡੇ ਕੋਲ ਯੂਥ ਪਾਵਰ ਬਹੁਤ ਜ਼ਿਆਦਾ ਹੈ ਔਰ ਇਹੀ ਯੂਥ ਪਾਵਰ ਨਾਲ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਸਰ।
ਕਿਵੇਂ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਨੌਜਵਾਨ ਮੁੰਡੇ ਕੁੜੀਆਂ ਨੂੰ, ਜਿਹੜੇ ਕਿ ਕੱਲ੍ਹ ਨੂੰ ਜੇ ਕਿਸ ਤਰੀਕੇ ਦੀ ਭੀੜ ਪੈਂਦੀ ਹੈ, ਕੋਈ ਜੰਗ ਲੱਗਦੀ ਹੈ, ਤਾਂ ਕਿਵੇਂ ਦੀ ਜਿਹੜੇ ਉਹਨਾਂ ਨੂੰ ਟ੍ਰੇਨਰ ਟ੍ਰੇਨਿੰਗ ਦੀ ਲੋੜ ਪਈ ਹੈ?
ਸਰ, ਟ੍ਰੇਨਿੰਗ ਤੇ ਜਿਹੜੀ ਮੇਨ ਕੰਮ ਅਸੀਂ ਸਾਡੀ ਆਰਮੀ ਨੇ ਕਰਨਾ ਹੈ, ਉਹ ਬਾਰਡਰ ਤੇ ਇਹ ਨਹੀਂ ਆਪਣੇ ਇਹ ਵਿਦਆਊਟ ਟ੍ਰੇਨਿੰਗ ਅਸੀਂ ਨਹੀਂ ਲੜ ਸਕਦੇ। ਬਟ ਜਿਹੜੇ ਪਿੱਛੇ ਅਸੀਂ ਜਦੋਂ ਸਾਡੀ ਫੌਜ ਚਲੀ ਜਾਏਗੀ, ਪਿੱਛੇ ਜਾਏਗੀ, ਪਿੱਛੇ ਅਸੀਂ ਸਿਵਲ ਸੁਸਾਇਟੀ ਦੇਖਣੀ ਹੈ। ਜਦੋਂ ਸਾਡੀ ਫੌਜ ਪੀਸ ਛੱਡ ਕੇ ਉੱਧਰ ਚਲੀ ਜਾਏਗੀ, ਅਭੀ ਫੌਜ ਦੇ ਸਾਰੇ ਆਰਗੇਨਾਈਜੇਸ਼ਨ ਕੈਂਟ ਕੈਂਟੋਨਮੈਂਟ 'ਚ ਅਸੀਂ ਡਿਊਟੀ ਦੇਣੀ ਹੈ, ਬਲੱਡ ਡੋਨੇਟ ਕਰਨਾ ਹੈ, ਰਾਸ਼ਨ ਪਹੁੰਚਾਉਣਾ ਹੈ ਔਰ ਫੌਜ ਦੀ ਹੈਲਪ ਕਰਨੀ ਹੈ ਸਰ। ਸਿਵਲ ਡਿਫੈਂਸ ਉਸੇ ਨੂੰ ਕਹਿੰਦੇ ਨੇ ਸਰ।
ਕਿੰਨੇ ਕੁ ਨੌਜਵਾਨ ਮੁੰਡੇ ਕੁੜੀਆਂ ਨੂੰ ਬੁਲਾਇਆ ਸੀ, ਪਰ ਦੱਸਿਆ ਕਿ ਗਿਣਤੀ ਬਹੁਤ ਵੱਧ ਆ ਗਈ?
ਸਰ, ਇਤਨੀ ਜ਼ਿਆਦਾ ਮਤਲਬ ਕਿ ਯੰਗ ਜਨਰੇਸ਼ਨ ਇਤਨੀ ਜ਼ਿਆਦਾ ਇਮੋਸ਼ਨਲ ਹੈ ਸਰ, ਇਤਨੀ ਜ਼ਿਆਦਾ ਦੇਸ਼ ਭਗਤ ਹੈ ਸਰ, ਔਰ ਮਤਲਬ ਕਿ ਥੋੜ੍ਹਾ ਜਿਹਾ ਬੁਲਾਣੇ ਤੋਂ ਕਿਤਨੀ ਅਨਐਕਸਪੈਕਟਡ ਭੀੜ ਹੋ ਗਈ ਸਰ, ਔਰ ਇਹਦੇ ਨਾਲ ਪਤਾ ਲੱਗਦਾ ਹੈ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ ਸਰ।
ਬਿਲਕੁਲ। ਤਾਂ ਮੈਮ, ਕਿਵੇਂ ਦੇਖਦੇ ਹੋ ਤੁਸੀਂ ਕਿ ਜਿਸ ਤਰੀਕੇ ਨਾਲ, ਹੈ ਤਾਂ ਚਲੋ ਆਪਾਂ ਮੀਡੀਆ ਕਰਮੀ ਤੋਂ ਹੀ ਆ, ਪਰ ਕਿ ਜਿਸ ਤਰੀਕੇ ਨਾਲ ਨੌਜਵਾਨ ਜੋਸ਼ ਹੈ ਦੇਖਣ ਨੂੰ ਮਿਲ ਰਿਹਾ ਹੈ ਕਿ ਆਪਣੇ ਦੇਸ਼ ਪ੍ਰਤੀ, ਤਾਂ ਪਹਿਲੀ ਵਾਰ ਹੋਇਆ ਕਿ ਜਿਹੜੇ ਨੌਜਵਾਨ ਵੱਡੀ ਗਿਣਤੀ 'ਚ ਪਹੁੰਚੇ ਨੇ, ਜਿੰਨੇ ਬੁਲਾਏ ਸੀ ਉਸ ਤੋਂ ਵੱਧ ਪਹੁੰਚ ਗਏ।
ਬਿਲਕੁਲ ਸਰ, ਮਤਲਬ ਸ਼ਾਇਦ ਇਹ ਐਕਸਪੈਕਟੇਸ਼ਨ ਤੋਂ ਪਰੇ ਹੈ ਕਿ ਸਾਡੇ ਬੱਚਿਆਂ 'ਚ, ਨੌਜਵਾਨਾਂ 'ਚ ਇੰਨਾ ਜੋਸ਼ ਹੈਗਾ ਹੈ ਕੁਝ ਕਰਨ ਦਾ ਕਿ ਮੈਨੂੰ ਨਹੀਂ ਲੱਗਦਾ ਕਿ ਪਾਕਿਸਤਾਨ ਨੂੰ ਹਰਾਉਣਾ ਕੋਈ ਮੁਸ਼ਕਿਲ ਗੱਲ ਹੈਗਾ, ਜਿਸ ਤਰ੍ਹਾਂ ਦਾ ਅੱਜ ਜੋਸ਼ ਅਸੀਂ ਦੇਖਿਆ ਹੈਗਾ, ਹੈ ਨਾ। ਤੇ ਅਸੀਂ ਵੀ ਵੱਧ ਚੜ੍ਹ ਕੇ ਇਸ ਹਿੱਸਾ ਲੈ ਰਹੇ ਹਾਂ। ਅਸੀਂ ਵੀ as a traffic marshal Chandigarh traffic police ਨਾਲ ਕੰਮ ਕਰਦੇ ਹਾਂ, ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਜੋ ਵੀ ਲਾਅ ਐਂਡ ਆਰਡਰ the situation ਹੋਏਗੀ, ਉਹਦੇ ਵਿੱਚ ਸਾਡਾ ਜਿੰਨਾ ਵੀ ਯੋਗਦਾਨ ਹੋਏਗਾ, ਦਿਨ ਰਾਤ ਅਸੀਂ ਉਹ ਪਾਈਏ, ਹੈ ਨਾ। ਤੇ ਇਹ ਇੱਕ ਜਿਹੜਾ ਇੱਕ ਯੂਨਿਟੀ ਜੋ ਦਿਖ ਰਹੀ ਹੈਗੀ ਹੈ ਇਸ ਟਾਈਮ ਦੇਖ ਕੇ, ਸ਼ਾਇਦ ਮੈਂ ਕਹਿੰਦੀ ਪਾਕਿਸਤਾਨ ਅਗਰ ਦੇਖ ਲਏ ਇਹ ਵਾਲੀ ਚੀਜ਼ ਤਾਂ ਵੈਸੇ ਹੀ ਉਹ ਡਰ ਜਾਏਗਾ ਦੇਖ ਕੇ ਕਿ ਇੰਨਾ ਜੋਸ਼ ਹੈ ਸਾਡੇ ਨੌਜਵਾਨਾਂ ਦੇ ਵਿੱਚ ਕਿ ਪਾਕਿਸਤਾਨ ਨੂੰ ਮਿੱਟੀ 'ਚ ਮਿਲਾ ਦੇਣਾ, ਬਸ ਇੰਨਾ ਉਹ ਹੈਗਾ। ਜੇ ਅਸੀਂ ਇਹਨਾਂ ਨੂੰ ਇਦਾਂ ਹੀ ਬਾਰਡਰ ਤੇ ਭੇਜ ਦਈਏ, ਮੈਨੂੰ ਲੱਗਦਾ ਇਦਾਂ ਹੀ ਚੜ੍ਹਾਈ ਕਰ ਦੇਣਗੇ ਪਾਕਿਸਤਾਨ ਤੇ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਜੋਸ਼ ਨੌਜਵਾਨਾਂ ਦੇ ਵਿੱਚ ਹੈ, ਲਗਾਤਾਰ ਤੁਸੀਂ ਦੇਖੋ ਤਸਵੀਰਾਂ ਦੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਆਪਣੀ ਆਪਣੀ ਅ, ਤਰੀਕੇ ਦੇ ਨਾਲ ਜਿਹੜੇ ਨੌਜਵਾਨ ਜਗ੍ਹਾ ਉੱਤੇ ਪਹੁੰਚੇ ਨੇ। ਸਾਡੇ ਨਾਲ ਜਿਹੜਾ ਇਹ ਨੌਜਵਾਨ ਹੈ, ਬੜੇ ਤਿਆਰ ਫਿਆਰ ਹੋ ਕੇ ਇਹ ਵੀ ਆਏ ਨੇ। ਤਾਂ ਸਰ, ਅ, ਬੜੀ ਗਿਣਤੀ ਦੇ ਵਿੱਚ ਅੱਜ ਨੌਜਵਾਨ ਪਹੁੰਚੇ ਨੇ ਵਲੰਟੀਅਰ ਬਣਨ ਵਾਸਤੇ। ਪਿੱਛੇ ਤੋਂ ਜਿਹੜੀ ਲੋੜ ਹੈ, ਅਗਰ ਆਰਮੀ ਜਾਂਦੀ ਹੈ ਬਾਰਡਰ ਉੱਤੇ ਵੱਡੀ ਗਿਣਤੀ, ਪਿੱਛੇ ਕਿਵੇਂ ਸੰਭਾਲਣਾ ਹੈ, ਤਾਂ ਅੱਜ ਵੱਡੀ ਗਿਣਤੀ 'ਚ ਪਹੁੰਚੇ ਨੇ। ਕਿਸ ਤਰੀਕੇ ਦੀ ਟ੍ਰੇਨਿੰਗ ਇਹਨਾਂ ਨੂੰ ਦਿੱਤੀ ਜਾ ਰਹੀ, ਕਿਸ ਤਰੀਕੇ ਦੇ ਫਾਰਮ, ਕਿੰਨੇ ਕੁ ਫਾਰਮ ਹੁਣ ਤੱਕ ਭਰ ਚੁੱਕੇ?
देखिए, चंडीगढ़ एडमिनिस्ट्रेशन द्वारा आज सिविल डिफेंस का आयोजन किया गया और ये अनएक्सपेक्टेड था कि इतनी संख्या में हमारी युवा यहाँ पर आएगी। अभी ये टैगोर थिएटर में प्रोग्राम चला, वहाँ पर अभी मैंने ट्रेनिंग करा के आया हूँ और अभी मैं सेवनटीन तिरंगा पार्क में हूँ और यहाँ पे भी हम ट्रेनिंग करा रहे हैं। तो ये कहीं ना कहीं युवाओं को देश के प्रति देशभक्ति और सिविल डिफेंस में भर्ती होने के लिए अपना योगदान देने के लिए एक बहुत ही अच्छा देशभक्ति भावना दर्शाता है, इनके सीखने की जिज्ञासा को दर्शाता है। तो फॉर्म तो अगर हम कहें तो लगभग चार पाँच हज़ार फॉर्म रजिस्टर हो गए हैं और अभी और भी युवा हैं जो आज आ नहीं पाए और आए हैं वो पहले चले गए हैं। तो कई लोगों का कॉल मैसेज भी आ रहा है कि सर अभी अब आगे होगा कि नहीं। तो मैं आप लोगों को आश्वासन देता हूँ कि अभी डिपार्टमेंट एडमिनिस्ट्रेशन इस पर काम कर रहा है और आने वाले समय में और भी ऐसे कैंप ट्रेनिंग ऑर्गेनाइज होंगे।
अच्छा, जैसे प्रशासन से भी पूरी पू- प्रशासन ने पूरी तैयारी की हुई है, जैसे ब्लैक आउट किया जाता है रात को, कई लोग उस पर लापरवाही कर रहे हैं, उन लोगों को क्या बोलोगे आप? क्योंकि आज देश को ਲੋੜ है हर बंदे की, हर नागरिक के, क्योंकि उनके लिए ही जो आर्मी हमारी खड़ी है देश के अ, बिल्कुल बॉर्डर के ऊपर।
बिल्कुल, देखिए, नागरिकों को यही संदेश है, जो भी एडवाइजरी आपके राज्य, आपके डिस्ट्रिक्ट, आपके नेशन दे रहा है, डिपार्टमेंट दे रहा है, उसी को फॉलो कीजिए, फेक न्यूज़ में ना आइए। इस समय जो वॉर केवल बम बारूदों से नहीं होता, इस समय जो भगदड़ मच सकती है, पैनिक हो सकती है ना, ये भी एक वॉर का सिचुएशन है, इसे मिस इन्फॉर्मेशन वॉर कहते हैं। तो मैं अनुरोध करूंगा देशवासियों से कि आप एक साथ जुट जुट कर रहिए, एकता में रहिए, सकारात्मक सोचिए और जो भी गाइडलाइंस हैं एयर सायरन सुनते ही घर के बाहर ना निकलें, घर के अंदर ही रहें, बेवजह से कहीं भी ट्रेवल ना कीजिए, तो आप सुरक्षित।
काफ़ी फेक वीडियो भी आजकल सोशल मीडिया पे आ रही हैं या कई चैनल भी दिखा रहे हैं, उनको कैसे लोग यकीन माने या ना माने, उनकी कैसे मतलब कि आप सोचते हो कि अ, कैसी स्थिति या फिर क- कोई ऐसे कोई अ, कोई अफसर की कोई बाइट हो जिसमें पता लग सके कि हाँ बिल्कुल ये यहाँ पे कुछ हुआ है या नहीं हुआ, कि उसके बिना नहीं देखना चाहिए या उसके ऊपर भरोसा नहीं करना चाहिए?
देखिए, फेक न्यूज़ पर भरोसा करना यानी अपने पैर के पर ऊपर कुल्हाड़ी मारना। कुछ ऑथेंटिक पेज हैं, जैसे चंडीगढ़ एडमिनिस्ट्रेशन पेज है, ठीक है, मीडिया भी कुछ जो वेरीफाइड है नेशनल लेवल पे, स्टेट लेवल पे, डिस्ट्रिक्ट लेवल पे, उन्हीं का न्यूज़ देखें, उन्हीं के न्यूज़पेपर पढ़ें, आप एडमिनिस्ट्रेशन के गाइडलाइंस को देखें। ऐसी सोशल मीडिया का जो इंस्टाग्राम का रील है ना, वो ना देखें। रील में क्या होता है, हम जोश में होते हैं और उसमें होश खो बैठते हैं, तो हम जो ऑथेंटिक डाटा है वो हम रील में नहीं बताते, हम ऐसे ही बता देते हैं। तो इसलिए कट करके एडिट जिसे कहते हैं वो कर देते हैं हम।
कट करके दिखाते हैं।
और आजकल इसमें बहुत चल ही रहा है इंस्टाग्राम पर, तो ये इस चीज़ों में बिलीव ना करें। मैं अनुरोध मीडिया वालों से भी करूंगा, काफ़ी ऐसे मीडिया जैसे आपने बोला कि वो लोग भी फेक न्यूज़ फैला रहे हैं, तो उनसे भी विनम्र निवेदन है कि आप लोकतंत्र के चौथे पिलर हैं, तो कम से कम इस वॉर सिचुएशन में आपसे हाथ जोड़कर निवेदन है कि इस वॉर सिचुएशन में कम से कम एक पैनिक का माहौल आप ना बनाएं, जबकि इसका उल्टा आप काम करें सकारात्मक दिशा की ओर, सही सही न्यूज़ ले आएँ, केवल टी आर पी की वजह से और केवल ऐसे कामों की वजह से, हाँ, ये चीज़ें को ना फॉलो करें।
और काम बहुत है टी आर पी के लिए। ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਕੱਲੀ ਕੱਲੀ ਗੱਲ ਸਮਝਾਈ ਹੈ ਕਿ ਅੱਜ ਕੱਲ ਫੇਕ ਨਿਊਜ਼ ਵੀ ਬਹੁਤ ਚੱਲ ਰਹੇ ਨੇ, ਟੀਆਰਪੀ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਕੰਟੈਂਟ ਬਣਾਏ ਜਾ ਰਹੇ ਨੇ, ਪਿਛਲੀਆਂ ਵੀਡੀਓ, ਪਿਛਲੇ ਜੰਗਾਂ ਦੇ ਵੀਡੀਓ, ਯੂਕਰੇਨ ਦੀਆਂ ਵੀਡੀਓ ਲਿਆ ਲਿਆ ਕੇ ਸੋਸ਼ਲ ਮੀਡੀਆ ਤੇ ਪਾਈਆਂ ਜਾ ਰਹੀਆਂ ਨੇ। ਲੋਕ ਡਰੇ ਹੋਏ ਨੇ, ਪਰ ਅਸੀਂ ਅਪੀਲ ਕਰਦੇ ਹਾਂ ਆਪਣੇ ਦੇਸ਼ ਵਾਸੀਆਂ ਨੂੰ ਕਿ ਡਰਨ ਦੀ ਲੋੜ ਨਹੀਂ ਅ, ਹੋਣ ਦੀ, ਪੈਨਿਕ ਹੋਣ ਦੀ ਲੋੜ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਅ, ਲਗਾਤਾਰ ਆਰਮੀ ਸਾਡੀ ਬਾਰਡਰ ਉੱਤੇ ਖੜੀ ਹੈ, ਜੋ ਵੀ ਅ, ਲੱਗਦਾ ਕਿ ਅ, ਮਨਜ਼ੂਰ ਸ਼ੁਦਾ ਜਾਂ ਫਿਰ ਕੋਈ ਜਿਸ ਤਰੀਕੇ ਨਾਲ ਅਫਸਰ ਨੇ ਕੋਈ ਬਾਈਟ ਦਿੰਦੇ ਨੇ, ਕੋਈ ਆਪਣਾ ਬਿਆਨ ਦਿੰਦੇ ਨੇ, ਉਸ ਦੇ ਉੱਤੇ ਭਰੋਸਾ ਕੀਤਾ ਜਾਵੇ, ਨਾ ਕਿ ਇਸ ਤਰੀਕੇ ਦੇ ਫੇਕ ਨਿਊਜ਼ ਦੇ ਉੱਤੇ। ਥੋੜ੍ਹਾ ਕਹਿ ਮੈਂ ਸੁਮਿਤ ਦੇ ਨਾਲ ਤੇ।